INDIAN TV NEWS Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਦੀਪਾ ਬਰਾੜ, ਤੁਸੀਂ ਦੇਖ ਰਹੇ ਹੋ ਇੰਡੀਅਨ ਨਿਊਜ਼ ਟੀਵੀ। ਅੱਜ ਆਪਾਂ ਪਿੰਡ ਲੋਹਾਮ ਦੀ ਦਾਣਾ ਮੰਡੀ ਵਿੱਚ ਪਹੁੰਚੇ ਹਾਂ, ਜਿੱਥੇ ਕਿ ਕਣਕ ਦੇ ਜਿਹੜੇ ਅੰਬਾਰ ਲੱਗੇ ਪਏ ਆ, ਪਰ ਹਜੇ ਤੀਕ ਕੋਈ ਵੀ ਜਿਹੜਾ ਨਾ ਤਾਂ ਇੱਥੇ ਬਾਰਦਾਨਾ ਪਹੁੰਚਿਆ ਤੇ ਨਾ ਹੀ ਕੋਈ ਤੁਲਾਈ ਦਾ ਕੰਮ ਸ਼ੁਰੂ ਹੋਇਆ, ਜੋ ਕਿ 1 ਤਰੀਕ ਤੋਂ ਮੰਡੀ 'ਚ ਜਿਹੜਾ ਤੁਲਾਈ ਦਾ ਕੰਮ ਆ ਉਹ ਸ਼ੁਰੂ ਹਰੇਕ ਮੰਡੀ 'ਚ ਹੋ ਚੁੱਕਿਆ, ਪਰ ਲੋਹਾਮ ਦੀ ਇੱਕ ਅਜਿਹੀ ਮੰਡੀ ਆ ਜਿੱਥੇ ਹਜੇ ਤੀਕ ਬਾਰਦਾਨਾ ਹੀ ਨਹੀਂ ਪਹੁੰਚਿਆ। ਆਓ ਆਪਾਂ ਇੱਥੋਂ ਦੇ ਕਿਸਾਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਕੋਲ ਜਾਣਦੇ ਹਾਂ ਕਿ ਕੀ ਕੀ ਮੁਸ਼ਕਲਾਂ ਜਿਹੜੀਆਂ ਇਹਨਾਂ ਕਿਸਾਨਾਂ ਨੂੰ ਆ ਰਹੀਆਂ। ਹਾਂਜੀ, ਸਤਿ ਸ਼੍ਰੀ ਅਕਾਲ।
ਮੁਸ਼ਕਲਾਂ ਤਾਂ ਕੁਛ ਤਾਂ ਕੁਦਰਤੀ ਮਾਰ ਤੇ ਕੁਛ ਸਰਕਾਰ ਦੀ ਮਾਰ। ਤੁਸੀਂ ਦੇਖਿਓ ਕਿੰਨੀ ਪਈ ਆ। ਸਾਨੂੰ ਤਾਂ ਜੀ ਹਫਤਾ ਹਫਤਾ ਹੋ ਗਿਆ ਮੰਡੀਆਂ 'ਚ ਬੈਠਿਆਂ ਨੂੰ ਤੇ ਕੋਈ ਮੰਡੀਆਂ 'ਚ ਬੌੜੇ ਨਹੀਂ ਆ ਕੇ ਇੱਥੇ।
ਇਹ ਕਿੰਨੇ ਦਿਨ ਹੋ ਗਏ ਕਣਕ ਵੱਢੀ ਨੂੰ ਤੁਹਾਨੂੰ ਇੱਥੇ?
ਸਾਨੂੰ ਕਣਕ ਵੱਢੀ ਨੂੰ ਅੱਜ 8-9 ਦਿਨ ਹੋ ਗਏ।
ਠੀਕ ਹੈ ਜੀ।
8-9 ਦਿਨ ਕਣਕ ਵੱਢੀ ਨੂੰ ਇੱਥੇ ਕੋਈ ਬੰਦਾ ਨਹੀਂ ਆਇਆ। ਇੰਸਪੈਕਟਰ ਆਉਂਦਾ ਧੱਕੀ ਧਕਾਈ ਦੇ, ਉਹ ਵੀ ਆ ਕੇ ਬਸ ਗੋਗਲੇ ਦਾ ਮਿੱਟੀ ਝਾੜ ਜਾਂਦੇ ਆ ਜੀ। ਅਸੀਂ ਪਰਚੇਜ ਲਿਖ ਲੈਂਦੇ ਆ, ਲਿਖ ਉਹਦਾ ਕੀ ਪਤਾ ਲਿਖਣ ਦਾ।
ਨਹੀਂ, ਕਹਿੰਦੇ ਕੀ ਉਹ? ਕੋਈ ਲਾਉਂਦੇ ਆ?
ਉਹ ਕਹਿੰਦੇ ਟਰਾਂਸਪੋਰਟ ਦਾ ਰੌਲਾ ਵੀ ਇੱਥੋਂ ਚੱਕ ਨਹੀਂ ਰਹੇ, ਕਹਿੰਦੇ ਚਕਾਈ ਹੋਣੀ ਚਾਹੀਦੀ ਆ। ਉਹ ਕਹਿੰਦੇ ਜਿਹੜਾ ਘਾਟਾ ਜਾਂ ਜਿਹੜੀ ਸ਼ਾਰਟੇਜ ਆਊਗੀ ਉਹ ਜਾਂ ਆੜ੍ਹਤੀਆ ਝੱਲੇ ਜਾਂ ਜ਼ਿਮੀਂਦਾਰ ਝੱਲੇ, ਕੌਣ ਝੱਲੇ ਉਹ ਤੇ ਜਿਹੜਾ ਆਪਣੀ ਸ਼ਾਰਟੇਜ ਹੈਗੀ ਹੈ। ਇਹਦੇ ਬਾਰੇ ਹੁਣ ਤਾਂ ਸਰਕਾਰ ਹੀ ਕੁਝ ਕਰ ਸਕਦੀ ਹੈ, ਕੌਣ ਕਰ ਸਕਦਾ ਇਹਦਾ? ਜ਼ਿਮੀਂਦਾਰ ਤਾਂ ਅੱਗੇ ਵਿਆਜ ਕੱਲ੍ਹ ਹੁਣ ਖੜੇ ਪਏ ਆ, ਕਿੰਨਾ ਨੁਕਸਾਨ ਹੋਇਆ ਇਹਦਾ ਵਿੱਚ। ਤੇ ਆਹ ਜਿਹੜੀ ਕਣਕ ਮੰਡੀਆਂ ਪਈ ਇਹ ਰੁਲੀ ਜਾਂਦੀ ਹੈ, ਇੱਥੇ ਕੋਈ ਵੀ ਆ ਕੇ ਸੁਣਵਾਈ ਨਹੀਂ ਰਹਿ ਰਹੀ ਸਾਡੀ। ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਸਾਨੂੰ ਇਹਦੇ ਤਾਂ ਫਿਰ ਨਾ ਹੀ ਕਦੇ ਨਾ ਹੀ ਫਸਲ ਬੀਜਿਆ ਕਰੀ ਕੋਈ।
ਜਿਵੇਂ ਸਰਕਾਰ ਕਹਿੰਦੀ ਹੈ ਕਿ ਮੰਡੀਆਂ ਦੇ ਵਿੱਚੋਂ ਕਿਸਾਨਾਂ ਦੀ ਫਸਲ ਦਾ ਅਸੀਂ ਇੱਕ ਇੱਕ ਦਾਣਾ ਚੱਕਾਂਗੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਮੰਨ ਲਓ ਤੁਹਾਡੀ ਕੀ ਰਾਏ ਹੋਊਗੀ?
ਸਰਕਾਰ ਨੇ ਤਾਂ ਅੱਜ ਤੋਂ ਕਈ ਦਿਨ ਪਹਿਲਾਂ ਐਲਾਨ ਕਰਤਾ ਵੀ 1 ਤਰੀਕ ਦੀ ਸਰਕਾਰੀ ਪਰਚੇਜ ਸ਼ੁਰੂ ਆ।
ਜੀ।
ਪਰ ਸਰਕਾਰ ਐਡੀ ਨਿਕੰਮੀ ਨਿਕਲੀ ਆ, ਇਹਨੇ ਹਜੇ ਤੱਕ ਟੈਂਡਰ ਹੀ ਨਹੀਂ ਕਰਾਇਆ ਮੰਡੀ ਦਾ ਤੇ ਪਰਚੇਜ ਕਿਵੇਂ ਹੋਊਗੀ?
ਜੀ।
ਪੁਰਾਣਾ ਜੋ ਠੇਕੇਦਾਰ ਸੀ ਉਹਦਾ ਮਾਰਚ ਮਹੀਨੇ ਟੈਂਡਰ ਖਤਮ ਹੋ ਗਿਆ। ਟੈਂਡਰ ਉਹ ਲਿਖ ਕੇ ਦੇ ਗਿਆ ਵੀ ਮੈਂ ਗਾਂਹ ਟੈਂਡਰ ਨਹੀਂ ਕਰਨਾਗਾ। ਸਰਕਾਰ ਜ਼ਬਰਦਸਤੀ ਕਰਾਉਣਾ ਚਾਹੁੰਦੀ ਸੀ, ਪਰ ਉਹ ਲਿਖਤੀ ਰੂਪ 'ਚ ਹੀ ਦੇ ਗਿਆ ਸਰਕਾਰ ਨੂੰ ਵੀ ਮੈਂ ਗਾਂਹ ਟੈਂਡਰ ਨਹੀਂ ਕਰਨਾ, ਮੇਰਾ ਟਾਈਮ ਪੂਰਾ ਹੋ ਗਿਆ। ਹਜੇ ਤੱਕ ਮੰਡੀ ਦਾ ਟੈਂਡਰ ਹੀ ਨਹੀਂ ਕਰਵਾਇਆ ਸਰਕਾਰ ਨੇ ਤੇ ਪਰਚੇਜ ਕਾਹਦੀ ਹੋਣੀ ਆ ਜੀ? ਹਜੇ ਤਾਂ ਇਹ ਨਹੀਂ ਪਤਾ ਵੀ ਕਿਹੜੀ ਇੱਥੇ ਸਰਕਾਰੀ ਖਰੀਦ ਕਰਨੀ ਕਿਹਨੇ ਆ ਜੀ।
ਏਜੰਸੀ ਦਾ ਨਹੀਂ ਪਤਾ।
ਲੋਕ 8-8 ਦਿਨਾਂ ਤੋਂ ਧੱਕੇ ਖਾਂਦੇ ਫਿਰਦੇ ਆ ਮੰਡੀਆਂ 'ਚ, ਕੋਈ ਕੰਮ ਛੱਡ ਕੇ ਬੈਠਾ, ਕੋਈ ਕਿਵੇਂ ਬੈਠਾ, ਕੋਈ ਕਿਵੇਂ ਬੈਠਾ ਇੱਥੇ ਜੀ।
12-13 ਦੇ ਦੀ ਵੱਢੀ ਹੈ।
ਨਹੀਂ, ਹੁਣ ਫਿਰ ਜਿਹੜੀ ਤੁਸੀਂ ਕਣਕ ਇੱਥੇ ਮੰਡੀ 'ਚ ਲੈ ਕੇ ਆਏ ਆ, ਜਦੋਂ ਆਪਾਂ ਨੂੰ ਪਤਾ ਵੀ ਇਹਦਾ ਟੈਂਡਰ ਹਜੇ ਪਾਸ ਨਹੀਂ ਹੋਇਆ ਇਹ, ਉਸ ਬਾਰੇ ਕਿਸੇ ਉੱਚ ਅਧਿਕਾਰੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ?
ਇਹ ਉੱਚ ਅਧਿਕਾਰੀ ਨਾਲ ਮੇਰੀ ਤਾਂ ਨਹੀਂ ਹੋਈ, ਪਰ ਇੱਥੇ ਮਨਪ੍ਰੀਤ ਤਾਂ ਕੱਲ ਉਹਨੇ ਡੀਐਫਸੀ ਨਾਲ ਵੀ ਕੀਤੀ ਹੈ, ਸਾਰਿਆਂ ਨਾਲ ਹੀ ਕੀਤੀ ਉਹਨੇ ਤਕਰੀਬਨ, ਪਰ ਉਹ ਸਾਰੇ ਹੀ ਕਹੀ ਜਾਂਦੇ ਆ ਇੱਕ ਦੋ ਦਿਨ 'ਚ ਤੁਹਾਡਾ ਮਸਲਾ ਹੱਲ ਹੋ ਜੂ।
ਉਹ ਇੰਸਪੈਕਟਰ ਮੰਡੀਆਂ ਭੇਜ ਛੱਡਦੇ ਆ, ਉਹ ਉੱਥੋਂ ਕਰਕੇ।
ਇੰਸਪੈਕਟਰ ਨੂੰ ਵੀ ਮੇਰੀ ਅੱਜ ਇੰਸਪੈਕਟਰ ਨਾਲ ਤਿੰਨ ਚਾਰ ਵਾਰ ਗੱਲ ਹੋਈ ਆ, ਪਰ ਉਹ ਕਹਿੰਦਾ ਵੀ ਹਜੇ ਜਿੰਨਾ ਚਿਰ ਕੋਈ ਪੱਕੀ ਗੱਲ ਨਹੀਂ ਹੁੰਦੀ, ਉਧਰੋਂ ਲੇਬਰ ਨੇ ਹੜਤਾਲ ਕਰਤੀ ਆ, ਉਧਰੋਂ ਕੋਈ ਮੰਡੀ ਦਾ ਟੈਂਡਰ ਨਹੀਂ ਗਾ, ਤੇ ਉਹ ਕਹਿੰਦਾ ਵੀ ਅਸੀਂ ਭਾਅ ਨਹੀਂ ਲਾਉਣਾ ਹਜੇ।
ਕੋਈ ਲਿਫਟਿੰਗ ਦਾ ਕੋਈ ਪ੍ਰਬੰਧ ਹੀ ਹੈ ਨਹੀਂਗਾ।
ਗੇੜਾ ਮਾਰ ਕੇ ਮੁੜ ਜਾਣਾ ਅਸੀਂ, ਉਹ ਮੈਨੂੰ ਸਪਸ਼ਟ ਰੂਪ ਚ ਹੀ ਅੱਜ ਦੱਸਤਾ।
ਜੀ।
ਹਾਂਜੀ।
ਹਾਂਜੀ, ਕੀ ਕੀ ਮੁਸ਼ਕਲਾਂ ਤੁਹਾਨੂੰ ਹੋਰ ਜਿਹੜੀਆਂ ਆ ਰਹੀਆਂ?
ਮੁਸ਼ਕਲਾਂ ਦਾ ਜੀ ਬਸ ਇਹ ਆ, ਕਣਕ ਵੀ ਸਾਰਿਆਂ ਦੀ ਵਿਕੇ, ਲਿਫਟਿੰਗ ਹੋਵੇ, ਲੇਬਰ ਆਪਦੇ ਘਰ ਨੂੰ ਜਾਵੇ, ਅਸੀਂ ਘਰੇ ਜਾਈਏ। ਪਰ ਜਿਹੜੇ ਵੀ ਪ੍ਰਸ਼ਾਸਨਿਕ ਅਧਿਕਾਰੀ ਨਾਲ ਗੱਲ ਕਰਦੇ ਆ, ਡੀਐਫਸੀ ਨਾਲ ਗੱਲ ਕੀਤੀ, ਹਲਕਾ ਵਿਧਾਇਕ ਨਾਲ ਵੀ ਗੱਲ ਕੀਤੀ, ਉਹ ਆਂਹਦੇ ਵੀ ਤੁਹਾਡੇ ਅੱਜ ਆਉਂਦੇ ਆ, ਕੱਲ੍ਹ ਆਉਂਦੇ ਆ ਖਰੀਦ ਏਜੰਸੀ, ਪਰ ਬਿਨਾਂ ਸਾਰੇ ਲਾਰਿਆਂ ਦੇ ਬਿਨਾਂ ਕੁਝ ਹੱਲ ਨਹੀਂ ਹੋ ਰਿਹਾ।
ਅੱਛਾ, ਇਹ ਕਿੰਨੇ ਦਿਨ ਹੋ ਗਏ ਜਿਹੜੀ ਇਹ ਹਲਕਾ ਵਿਧਾਇਕ ਨਾਲ ਤੁਹਾਡੀ ਗੱਲਬਾਤ ਹੋਈ ਸੀ ਜੋ?
ਸਾਡੇ 4 ਦਿਨ ਹੋਏ, 4 ਦਿਨ ਹੋਈ ਗੱਲ ਹੋਈ ਨੂੰ, ਕੱਲ੍ਹ ਵੀ ਗੱਲ ਹੋਈ ਸੀ ਨਾ, ਹੱਲ ਤਾਂ ਹਰ ਰੋਜ਼ ਹੁੰਦੀ ਆ।
ਲਗਾਤਾਰ ਹੀ ਹੁੰਦੀ ਹੈ ਨਾ।
ਨਹੀਂ ਤਾਂ ਕੀ ਕਹਿ ਰਹੇ ਅੱਗੋਂ?
ਬਸ ਉਹ ਕਹਿੰਦੇ ਵੀ ਅਸੀਂ ਇਹ ਕਹਿਤਾ ਵੀ ਤੁਹਾਡੇ ਖਰੀਦ ਏਜੰਸੀ ਆਉਂਦੀ ਆ, ਬਸ ਜਿਹੜੇ 500 ਨੂੰ ਪੁੱਛਦੇ ਆ ਉਹ ਆਂਹਦੇ ਵੀ ਸਾਨੂੰ ਕੋਈ ਲਿਖਤੀ ਆਰਡਰ ਨਹੀਂ ਹੋਈ।
ਨਹੀਂ, ਮੰਨ ਲਓ ਹੁਣ 4 ਦਿਨ ਹੋ ਗਏ ਤੁਹਾਨੂੰ ਉਹਨਾਂ ਨਾਲ ਗੱਲਬਾਤ ਕਰਦੇ ਹੋ, ਰੋਜ਼ ਤੁਹਾਨੂੰ ਟਾਲ ਮਟੋਲ ਕਰ ਰਹੇ, ਤੇ ਇਸ ਦੇ ਬਾਰੇ ਤੁਹਾਡੀ ਅਗਲੀ ਰਣਨੀਤੀ ਕੀ ਹੋਊਗੀ?
ਅਗਲੀ ਰਣਨੀਤੀ ਤਾਂ ਦੇਖੋ ਜੀ, ਹੁਣ ਜਿਹੜੇ ਫਿਰ ਸੜਕਾਂ ਦੇ ਧਰਨੇ ਲਾਉਣੇ ਆ, ਫਿਰ ਇਹ ਕਹਿੰਦੇ ਆ ਵੀ ਤੁਸੀਂ ਬਿਨਾਂ ਵਜ੍ਹਾ ਧਰਨਾ ਲਾ ਦਿੰਦੇ ਆ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਹੁਣ ਅਸੀਂ ਧਰਨਾ ਲਾਈਏ ਕਿ ਅਸੀਂ ਆਪਦੇ ਖੇਤਾਂ 'ਚ ਦਾਣੇ ਸੰਭਾਲੀਏ, ਤੂੜੀ ਸੰਭਾਲ ਗਈ? ਅਸੀਂ ਤਾਂ ਇਹ ਮੰਗ ਕਰਦੇ ਆ ਵੀ ਛੇਤੀ ਪਰਚੇਜ ਹੋਵੇ ਤੇ ਇੱਥੋਂ ਦੀ ਲਿਫਟਿੰਗ ਹੋਵੇ।
ਨਹੀਂ, ਜਾਂ ਬਾਈ ਜੀ ਹੁਣ ਇਹ ਦੱਸਿਆ ਕਿ ਜਿਹੜਾ ਹਜੇ ਟੈਂਡਰ ਵੀ ਇਹਦਾ ਪਾਸ ਨਹੀਂ ਹੋਇਆਗਾ, ਉਸ ਬਾਰੇ ਉਹ ਐਮਐਲਏ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਸੀਗੀ?
ਉਹਦੇ ਨਾਲ ਗੱਲ ਸਾਡੀ ਹੋਈ ਸੀ, ਉਹ ਸਾਨੂੰ ਆਂਹਦੇ ਵੀ ਤੁਹਾਨੂੰ ਵੀ ਤੁਸੀਂ ਜਿਹੜੇ ਪ੍ਰੋਬਲਮ ਤੁਹਾਨੂੰ ਪਹਿਲਾਂ ਆਉਣੀ ਸੀ। ਅਸੀਂ ਕਿਹਾ ਵੀ ਸਾਨੂੰ ਇਸ ਪ੍ਰੋਬਲਮ ਕਿਹਦਾ ਇਸ ਤਾਂ ਸਰਕਾਰ ਨੇ ਸੋਲਵ ਕਰਨੀ ਚਾਹੀਦੀ। ਸਾਨੂੰ ਤਾਂ ਜੋ ਅੱਜ ਹੁਣ ਹਾਲਾਤ ਆ, ਸਾਨੂੰ ਤੂੰ ਦੱਸ ਵੀ ਆਹ ਹਾਲਾਤ ਆ ਸਾਡੇ ਪਿੰਡ ਦੇ। ਇਹਦਾ ਜਿਹੜਾ ਉਹਨੂੰ ਟੈਂਡਰ ਕਰਨੇ ਜਾਂ ਜਿਹੜੇ ਠੇਕੇਦਾਰ ਚੁਕਾਉਣੀ ਆ, ਉਹਦਾ ਸਰਕਾਰ ਦਾ ਕੰਮ, ਸਾਡਾ ਕੰਮ ਨਹੀਂ ਹੈ।
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ?
ਅਸੀਂ ਤਾਂ ਸਰਕਾਰ ਨੂੰ ਮੰਗ ਕਰਦੇ ਆ ਵੀ ਇਹਦੀ ਖਰੀਦ ਸ਼ੁਰੂ ਕੀਤੀ ਜਾਵੇ, ਬਸ ਹੋਰ ਸਾਡੀ ਕੀ ਮੰਗ ਆ।
ਟਾਈਮ ਨਾਲ ਸਾਡੀ ਫਸਲ ਵਿਕ ਕੇ ਹੋਰ ਕੀ ਹੈ।
ਕਿੰਨੇ ਦਿਨ ਹੋ ਗਏ ਤੁਹਾਨੂੰ ਮੰਡੀ 'ਚ ਆਏ?
ਮੈਨੂੰ 5 ਦਿਨ ਹੋ ਗਏ ਜੀ।
ਤੁਹਾਨੂੰ ਕਿੰਨੇ ਦਿਨ ਹੋ ਗਏ ਜੀ ਮੰਡੀ 'ਚ ਆਏ?
5 ਦਿਨ ਹੋ ਗਏ, 6 ਦਿਨ।
6 ਦਿਨ ਕਿਤੇ?
6 ਦਿਨ ਹੋ ਗਏ।
ਠੀਕ ਹੈ, ਤੁਹਾਨੂੰ ਹੀ?
ਹਾਂਜੀ, 12 ਤੇ 13 ਤਰੀਕ ਦੇ ਆਏ ਜੀ।
12 ਤਰੀਕ ਤੋਂ ਆਏ ਵੇ ਆ ਸਾਰੇ ਇੱਥੇ
ਅੱਛਾ,
12 ਦੀ ਰਾਤ ਨੂੰ ਆਏ।
ਤੁਹਾਨੂੰ ਕੀ ਕੀ ਪਰੇਸ਼ਾਨੀਆਂ ਆ ਰਹੀਆਂ ਇੱਥੇ? ਤੁਹਾਨੂੰ ਕੀ ਲੱਗਦਾ ਕਿ ਕਣਕ ਕਿੰਨੇ ਦਿਨਾਂ 'ਚ ਹਜੇ ਤੋਲਣ ਦੀ ਸੰਭਾਵਨਾ ਹੈ ਕਿ ਨਹੀਂ?
ਪਰੇਸ਼ਾਨੀ ਇਹ ਆ ਟਾਈਮ। ਨਹੀਂ ਜੀ ਨਹੀਂ, ਕੋਈ ਇੱਥੇ ਕੋਈ ਵਾਲੀ ਵਾਰਸ ਹੀ ਨਹੀਂ ਆਈ।
ਜੀ, ਦੀਆਂ ਪ੍ਰੋਬਲਮ ਆਪਾਂ ਨੂੰ
ਕਣਕ ਤੋਲਣੀ ਚਾਹੀਦੀ ਸਾਡੀ, ਇੱਕ ਵੀ ਬੋਰੀ ਗੱਟੂ ਇੱਕ ਸਾਰੀ ਮੰਡੀ 'ਚੋਂ ਇੱਕ ਗੱਟੂ ਵੀ ਕਿਹੋ ਜਿਹਾ ਨਹੀਂ ਤੁਲਿਆ ਜੀ। ਅਸੀਂ ਤਾਂ ਹੀ ਪ੍ਰਸ਼ਾਸਨ ਨੂੰ ਆਹਨੇ ਕਿ ਵੀ ਆ ਕੇ ਸਾਰ ਲੈਣ ਸਾਡੀ ਕਣਕ ਤੋਂ, ਲੈਫਟ ਦਾ ਪ੍ਰਬੰਧ ਕਰਨ ਜੀ। ਡੀਐਫਸੀ ਸਾਹਿਬ ਨੇ ਚਾਰ ਵਾਰੀ ਗੱਲ ਹੋਈ 4 ਦਿਨ ਤੋਂ, ਉਹ ਵੀ ਬਸ ਤੜਕੇ ਸ਼ਾਮ ਦੇ ਲਾਰੇ ਲਾਈ ਜਾਂਦੇ, ਆ ਰਹੇ ਇੰਸਪੈਕਟਰ। ਇੰਸਪੈਕਟਰ ਨਾਲ ਗੱਲ ਕਰਦੇ ਹੋਰੀ ਮੰਡੀ ਨਹੀਂ ਹੋਈ ਜੀ। ਟਰੱਕਾਂ ਨਾਲ ਗੱਲ ਕਰਦੇ ਉਹ ਕਹਿੰਦੇ ਸਾਡਾ ਨਹੀਂ ਮਸਲਾ ਜੀ।
ਕੋਈ ਅਧਿਕਾਰੀ ਸੁਣਨ ਨੂੰ ਤਿਆਰ ਨਹੀਂ, ਲਾਰੇ ਦੇ ਕਾਹਦੀ ਗੱਲ ਆ।
ਕੋਈ ਇਹ ਲਾਰੇ ਆ ਜੀ, ਕੋਈ ਨਹੀਂ ਗੱਲ ਸੁਣ ਰਿਹਾ। 4 ਦਿਨ 5 ਦਿਨ ਤੋਂ ਇੱਕ ਵੀ ਗੱਟੂ ਨਹੀਂ ਮੰਡੀ 'ਚ ਸਾਡੇ ਤੁਲਿਆ ਜਿਹੜਾ।
ਆੜ੍ਹਤੀਆਂ ਨਾਲ ਗੱਲ ਹੁੰਦੀ ਹੈ ਤੁਹਾਡੇ ਨਾਲ?
ਆੜ੍ਹਤੀਆਂ ਨਾਲ ਹੀ ਕਰੀ ਜਾਂਦੇ ਆ ਜੀ, ਆੜ੍ਹਤੀਏ ਕਹਿੰਦੇ ਸਾਡਾ ਨਹੀਂ ਮਸਲਾ ਜੀ, ਸਾਨੂੰ ਸ਼ਾਰਟੇਜ ਪਊਗੀ।
ਮੈਂ ਪ੍ਰੋਬਲਮ ਲੈਫਟ ਦਾ ਹੀ ਆ।
ਲੈਫਟਿੰਗ ਦਾ ਰੌਲਾ ਜੀ ਸਾਰਾ। ਜੇ ਲੈਫਟਿੰਗ ਹੁੰਦੀ ਆ, ਟਰੱਕ ਆਉਂਦੇ ਆ ਤਾਂ ਆੜ੍ਹਤੀ ਤੋਲਦੇ ਨੇ, ਆੜ੍ਹਤੀਆਂ ਸਾਨੂੰ ਸ਼ਾਰਟੇਜ ਪੈਂਦੀ 4 ਦਿਨ। ਲੈਫਟਿੰਗ ਨਹੀਂ ਹੁੰਦੀ ਜੀ, ਲੈਫਟ ਸ਼ਾਰਟੇਜ ਜ਼ਿੰਮੇਵਾਰ ਕੌਣ ਆ ਜੀ? ਆੜ੍ਹਤੀਏ ਭੱਜਦੇ, ਸਾਨੂੰ ਸ਼ਾਰਟੇਜ ਪਊ, ਸਾਡਾ ਨੁਕਸਾਨ।
ਹਾਂਜੀ ਹਾਂਜੀ,
ਅੱਜ ਤਾਂ ਇਸੇ ਕਰਕੇ ਵੋਟਾਂ ਇਹਨਾਂ ਨੂੰ ਪਾਈਆਂ ਸੀ ਵੀ ਖਣੀ ਇਹ ਦੂਜਿਆਂ ਨਾਲੋਂ ਠੀਕ ਹੋਣਗੇ, ਪਰ ਉਹੋ ਹੀ ਕੰਮ ਇਹਨਾਂ ਦਾ ਵੀ ਇਹ ਵੀ ਨਹੀਂ ਚੱਕਦੇ।
ਨਹੀਂ, ਹੁਣ ਵੋਟਾਂ ਵੀ ਆ ਰਹੀਆਂ, ਤੁਸੀਂ ਫਿਰ ਵੋਟ ਕਿਹਨੂੰ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਲਿਆਉਣਾ ਚਾਹੁੰਦੇ ਆ ਕਿ ਨਹੀਂ?
ਅਸੀਂ ਨਹੀਂ ਇਹਨਾਂ ਨੂੰ ਪਾਉਂਦੇ ਜੀ। ਇਹ ਹੁਣ ਜੇ ਅੱਗੇ ਇੰਨੀਆਂ ਵੋਟਾਂ ਪਾਈਆਂ ਸੀ, ਅੱਗੇ ਅਸੀਂ ਇੱਥੇ ਬੈਠੇ ਆ ਮੰਡੀ 'ਚ, ਤੇ ਹੁਣ ਪਾ ਕੇ ਇਹਨਾਂ ਨੂੰ ਵੋਟ ਕੀ ਕਰਾਂਗੇ? ਸਾਡੀ ਸਾਰ ਲੈਣ ਤਾਂ ਫੇਰ ਤਾਂ ਇਹਨਾਂ ਨੂੰ ਪਾਉਣੀਆਂ ਹੀ ਸੀਗੀਆਂ।
ਐਮਐਲਏ ਨੂੰ ਕਹਿ ਰਹੇ ਕਿ ਵੜੇ ਨਹੀਂ ਗਏ।
ਹਾਂ, ਐਮਐਲਏ ਗੱਲ ਨਹੀਂ ਸੁਣਦਾ, ਇੱਥੇ ਆਇਆ ਨਹੀਂ ਨਹੀਂ, ਤੇ ਅਸੀਂ ਕੀ ਕਹਿ ਸਕਦੇ ਹਾਂ।
ਕਿਹੜਾ ਪਿੰਡ ਆ ਤੁਹਾਡੇ?
ਮਿਰਜੇ ਕੇ ਪਿੰਡ ਆਈ ਸਾਡਾ।
ਠੀਕ ਹੈ, ਹਾਂਜੀ।
ਪੰਜ ਸੱਤ ਪਿੰਡਾਂ ਦੀ ਮੰਡੀ ਆਈ ਹੈ।
ਕਿੰਨੇ ਪਿੰਡ ਲੱਗਦੇ ਇਸ ਮੰਡੀ ਨੂੰ?
ਮੰਡੀ ਨੂੰ ਤਕਰੀਬਨ 10-12 ਪਿੰਡ ਲੱਗਦੇ ਜੀ ਇਹਨੂੰ।
ਇਹ ਫੋਕਲ ਪੁਆਇੰਟ ਚ ਆਉਂਦੀ ਹੈ ਮੰਡੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਮਾਮਲਾ ਹੈਗਾ ਉਹ ਸਾਰਾ ਮਾਮਲਾ ਲਿਫਟਿੰਗ ਦਾ ਹੈ। ਤੇ ਜਿਸ ਤਰ੍ਹਾਂ ਵੀ ਇੱਥੇ ਜਿਹੜਾ ਕੋਈ ਵੀ ਟੈਂਡਰ ਜਿਹੜਾ ਉਹ ਪਾਸ ਨਹੀਂ ਹੋਇਆ, ਤੁਸੀਂ ਮੰਡੀ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਜਿਹੜੇ ਕਣਕ ਦੇ ਆ ਢੇਰ ਲੱਗੇ ਪਏ ਆ। ਕਿਸਾਨ ਬਹੁਤ ਜ਼ਿਆਦਾ ਦੁਖੀ ਹੋਏ ਪਏ ਆ, ਜਿਹੜੇ 10-10 12-12 ਦਿਨ ਹੋ ਗਏ ਆ ਕਿਸਾਨਾਂ ਨੂੰ ਮੰਡੀ ਦੇ ਵਿੱਚ ਰੁਲਦਿਆਂ ਨੂੰ, ਇਹਨਾਂ ਦਾ ਕੋਈ ਜਿਹੜਾ ਵਾਲੀ ਵਾਰਸ ਨਹੀਂ। ਉਧਰੋਂ ਪਿਛਲੇ ਦਿਨੀ ਇੱਕ ਦੋ ਦਿਨਾਂ ਤੋਂ ਜਿਹੜੀ ਬਾਰਿਸ਼ ਵੀ ਬਹੁਤ ਜ਼ਿਆਦਾ ਹੋਈ ਆ, ਉਸ ਕਾਰਨ ਵੀ ਨੁਕਸਾਨ ਬਹੁਤ ਜ਼ਿਆਦਾ ਹੋਇਆ। ਤੁਹਾਡੀ ਅਸੀਂ ਐਮਐਲਏ ਨਾਲ ਕਾਲਿੰਗ ਤੇ ਗੱਲ ਵੀ ਕਰਾਉਣੀ ਚਾਹੁੰਦੇ, ਜੇ ਐਮਐਲਏ ਸਾਹਿਬ ਨੇ ਫੋਨ ਚੱਕ ਲਿਆ ਤਾਂ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਕਾਲਿੰਗ ਜਾ ਰਹੀ ਆ।
The person you're calling is not answering. Please.
ਉਹ ਨੰਬਰ ਵੀ।
ਤੁਸੀਂ ਦੇਖ ਸਕਦੇ ਹੋ ਜਿਹੜੇ ਆਪਾਂ ਐਮਐਲਏ ਸਾਹਿਬ ਨਾਲ ਗੱਲਬਾਤ ਕਰਨੀ ਚਾਹੁੰਦੇ, ਪਰ ਕਿਸੇ ਕਾਰਨ ਜਿਹੜਾ ਐਮਐਲਏ ਸਾਹਿਬ ਦੇ ਫੋਨ ਨਹੀਂ ਚੱਕ ਪਏ। ਸਰ, ਪੱਤਰਕਾਰ ਬੋਲਦਾ ਦੀਪਾ ਬਰਾੜ ਜੀ, ਇੰਡੀਅਨ ਨਿਊਜ਼ ਟੀਵੀ ਤੋਂ।
ਹਾਂਜੀ, ਬੋਲੋ ਜੀ।
ਰਿਕਾਰਡਿੰਗ ਔਨ ਕੈਮਰਾ ਗੱਲ ਹੋ ਰਹੀ ਹੈ। ਸਰ, ਜਿਹੜੀ ਲੋਹਾਮ ਦਾਣਾ ਮੰਡੀ, ਉਹਦੇ ਵਿੱਚ ਹਜੇ ਤੀਕ ਜਿਹੜਾ ਨਾ ਤਾਂ ਕੋਈ ਬਾਰਦਾਨਾ ਆਇਆ ਤੇ ਨਾ ਕੋਈ ਉਹਦੇ ਤੁਲਾਈ ਦਾ ਕੰਮ ਸ਼ੁਰੂ ਹੋਇਆ ਜੀ।
ਦੇਖੋ, ਜਿਹੜਾ ਮੰਡੀ ਉਹਦੇ ਚ ਐਡ ਕਰਨ ਦਾ ਕੰਮ ਸੀ ਜੀ, ਉਹ ਐਡ ਕਰਵਾ ਦਿੱਤੀ ਗਈ ਹੈ।
ਹਾਂਜੀ।
ਨੰਬਰ 2 ਤੇ ਜਿਹੜਾ ਹੈਗਾ ਵੈ, ਆੜ੍ਹਤੀਆਂ ਨੇ ਜਿਹੜਾ ਵਾ ਲਿਖਤੀ ਦੇ ਦਿੱਤਾ ਕਿ ਉਹ ਲਿਫਟਿੰਗ ਦਾ ਕੰਮ ਵੀ ਕਰਨਗੇ। ਕੱਲ੍ਹ ਤੱਕ ਡਿਸਪਿਊਟ ਸੀ ਆਪਸ 'ਚ ਉਹਨਾਂ ਦਾ, ਤੇ ਲਿਖਤੀ ਦੇ ਦਿੱਤਾ, ਸਿਕਿਉਰਿਟੀ ਵੀ ਉਹਨਾਂ ਨੇ ਜਮ੍ਹਾਂ ਕਰਵਾਤੀ ਹੈ ਤੇ ਕੰਮ ਵੀ ਜਿਹੜਾ ਵਾ ਅੱਜ ਹੀ ਚਾਲੂ ਹੋ ਜਾਏਗਾ।
ਜੀ। ਸਰ, ਇਹ ਇੰਨਾ ਲੇਟ ਕਿਉਂ ਚੱਲ ਰਿਹਾ, ਜੋ ਕਿ 1 ਤਰੀਕ ਤੋਂ ਸ਼ੁਰੂ ਹੋ ਚੁੱਕੀ ਹੈ ਸਰਕਾਰੀ ਖਰੀਦ ਜੀ?
ਤੇ ਅਰਾਈਵਲ ਤਾਂ ਜਿਹੜੀ ਹੈ ਜੀ ਲੇਟ ਹੀ ਆਈ ਹੈ, ਬਰਸਾਤਾਂ ਦਾ ਮੌਸਮ ਹੈ, ਮੋਇਸਚਰ ਬਹੁਤ ਜ਼ਿਆਦਾ ਹੈ।
ਸਰ, ਹੁਣ ਕਿਸਾਨ ਵੀ ਬਹੁਤ ਪਰੇਸ਼ਾਨ ਹੋ ਰਹੇ ਹਨ, ਕਈ ਜਿਨ੍ਹਾਂ ਨੂੰ ਨਾਲ 10-10 ਦਿਨ ਹੋ ਗਏ ਕਈ ਕਿਸਾਨਾਂ ਨੂੰ ਇੱਥੇ ਮੰਡੀ 'ਚ ਬੈਠਾ ਹੈ।
ਫੈਸਿਲਿਟੇਸ਼ਨ ਵੀ ਨਹੀਂ ਆ ਰਹੀ ਜੀ ਹਾਲੇ ਤਾਂ, ਪਰ ਜਿਹੜੇ ਵੀ ਮਸਲੇ ਹੈਗੇ ਸੀ ਸਾਰੇ ਕੱਲ੍ਹ ਸੌਰਟ ਆਊਟ ਕਰ ਦਿੱਤੇ ਗਏ ਨੇ, ਅੱਜ ਤੋਂ ਲਿਫਟਿੰਗ ਸਟਾਰਟ ਹੋ ਜਾਏਗੀ।
ਹਾਂਜੀ, ਅੱਜ ਤੋਂ ਕੰਮ ਜਿਹੜਾ ਸ਼ੁਰੂ ਹੋ ਜੂਗਾ? Okay sir, ਧੰਨਵਾਦ।
Thank you.